ਹੋਰ 10 ਦਿਨ ਤੱਕ ਫਸਲ ਵੱਢੀ ਜਾਣੀ ਸੀ, ਉਹ ਬਸ ਕਿ ਬਿਲਕੁਲ ਤਹਿਸ ਨਹਿਸ ਹੋ ਗਈ। ਦੀ ਪੱਕੀ ਫਸਲ ਜਿੱਦਾਂ ਆਂਦੇ ਆ ਨਾ ਵੀ ਇੱਕ ਪੈਸਿਆਂ ਦੇ ਉੱਤੋਂ ਦੀ ਪਾਣੀ ਲੰਘ ਰਿਹਾ। ਕੱਲ੍ਹ ਨੇਪਾਲ ਚੋਂ ਮੇਰੇ ਭਈਏ ਦਾ ਫੋਨ ਆਇਆ, ਮੇਰੇ ਬੰਦਾ ਕੰਮ ਕਰਦਾ ਸੀਗਾ, ਉਹ ਆਂਦਾ ਸਰਦਾਰ ਜੀ ਤੁਹਾਡੇ ਬਹੁਤ ਪਾਣੀ ਆ ਗਿਆ, ਲੇਕਿਨ ਹਮਾਰੇ ਵੀ ਪਾਣੀ ਆ ਰਖਾ ਇਧਰ। ਉਹਨੇ ਮੈਨੂੰ ਇਸ ਤਰ੍ਹਾਂ ਬੋਲਿਆ ਵੀ ਤੁਹਾਡੇ ਪਾਣੀ ਆਉਂਦਾ ਲੇਕਿਨ ਪਹਿਲੀ ਵਾਰ ਆਇਆ, ਸਾਡੇ ਹਰ ਵਾਰ ਆਉਂਦੀ ਹੈ। ਉਹਨੇ ਲਾਈਵ ਵੀਡੀਓ ਕਰਕੇ ਵਿਖਾਈ ਜਾਂਦਾ, ਦੇਖੋ ਤੁਹਾਡੇ ਟਰੈਕਟਰ ਟਰਾਲੀਆਂ ਭਰ ਭਰ ਆ ਰਹੇ ਆ, ਮੇਰੇ ਇੱਧਰ ਦੇਖ ਲਓ ਕੁਛ ਨਹੀਂ ਹੈ। ਫਿਰ ਨੈਕਸਟ ਫਸਲ ਤਿਆਰ ਹੋਣ ਵਾਸਤੇ ਕਿੰਨਾ ਪੈਸਾ ਲੱਗਣਾ, ਕੀ ਕੁਛ ਹੋਣਾ, ਕਿੱਥੋਂ ਪੈਸਾ ਲਿਆਉਣਾ ਆਪਾਂ। ਉਹ ਗੁਪਤ ਦਾਨ ਕੀਤਾ ਨਾ 1.5-2 ਲੱਖ ਰੁਪਏ ਦਾ, ਉੱਥੋਂ ਸੌਦਾ ਹੀ ਲੈ ਕੇ ਤੋਰਤਾ ਵਾ। ਉਹ ਆਪਣਾ ਨਾਂ ਨਹੀਂ ਇਹਨਾਂ ਨੇ ਆਉਣ ਦਿੱਤਾ, ਉਹ ਵੀ ਮੈਂ ਦੱਸ ਰਿਹਾ, ਮੈਨੂੰ ਆਂਦੇ ਵੀ ਤੇਰੇ ਨਾਲ ਗੱਲ ਕੀਤੀ ਆ।
ਠੇਕੇ ਵਾਲੀਆਂ ਜ਼ਮੀਨਾਂ 'ਚੋਂ ਕਿੰਨੀ ਕੁ ਬਚਤ ਹੁੰਦੀ ਹੈ ਕਿਤੇ, ਤੇ ਉਹ ਇੰਨੀ ਤਾਂ ਹੁੰਦੀ ਨਹੀਂ ਹੈ। ਤੇ ਚਲੋ ਜਿੰਨਾ ਬੰਦੇ ਨੂੰ ਆਪਣਾ ਅੱਗੇ ਸਰਵਾਈਵ ਕਰਨ ਲਈ ਸਹੀ ਰਹੇ, ਤੇ ਉਸੇ ਹਿਸਾਬ ਨਾਲ ਸੋਚਿਆ ਚਲੋ ਅਸੀਂ ਇਸ ਤਰੀਕੇ ਨਾਲ ਮਦਦ ਕਰ ਲੈਂਦੇ ਹਾਂ।
ਮਨ 'ਚ ਭਾਜੀ ਇਹ ਖਿਆਲ ਨਹੀਂ ਆਇਆ ਵੀ ਯਾਰ ਲੱਖਾਂ ਰੁਪਏ ਆਣਾ ਸੀਗਾ ਠੇਕੇ ਦਾ, ਵੀ ਛੱਡਣ ਲੱਗੇ ਆ, ਵੀ ਲੱਖਾਂ ਰੁਪਏ ਆਣਾ ਸੀਗਾ ਉਹ ਰਹਿ ਜੂਗਾ।
ਬੜਾ ਰੱਬ ਦਿੰਦਾ ਆਈ ਜਾਂਦਾ, ਜਿੰਨਾ ਦਾਨ ਕਰੋਗੇ ਓਨਾ ਜ਼ਿਆਦਾ। ਤੇ ਪੰਜਾਬੀ ਪੰਜਾਬੀ ਨੂੰ ਨਹੀਂ ਖੜੂਗਾ ਤੇ ਕੌਣ ਖੜੂਗਾ? ਇਹ ਸਾਡੇ ਬਾਬੇ ਨਾਨਕ ਦੀ ਧਰਤੀ ਹੈ ਤੇ ਇੱਥੇ ਨਹੀਂ ਕੋਈ ਭੁੱਖਾ ਮਰਦਾ।
ਤਾਂ ਅਜਨਾਲੇ ਦੇ ਏਰੀਏ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ, ਕਈ ਕਿਸਾਨਾਂ ਦੀ ਫਸਲ ਤਬਾਹ ਹੋ ਗਈ ਤੇ ਕਈਆਂ ਦੇ ਘਰ ਤੱਕ ਡਿੱਗ ਗਏ। ਸਭ ਤੋਂ ਵੱਡੀ ਟੈਨਸ਼ਨ ਸੀ ਕਿ ਦੁਬਾਰਾ ਉੱਠਣਾ ਕਿਵੇਂ ਹੈ, ਜੋ ਇਹ ਵੱਡੀ ਮਾਰ ਪਈ ਹੈ, ਕਰਜ਼ੇ ਹੇਠ ਕਿਸਾਨ ਆਇਆ, ਦੁਬਾਰਾ ਸਰਵਾਈਵ ਕਿਵੇਂ ਕਰਨਾ ਆ। ਬੱਚਿਆਂ ਦੀ ਪੜ੍ਹਾਈ ਤੋਂ ਲੈ ਕੇ ਘਰ ਦੇ ਖਰਚਿਆਂ ਤੋਂ ਲੈ ਕੇ ਸਾਰੀ ਜ਼ਿੰਮੇਵਾਰੀ ਕਿਸਾਨਾਂ ਦੇ ਸਿਰ ਆਣ ਪਈ ਸੀਗੀ। ਪਰ ਪੰਜਾਬੀਆਂ ਦੇ ਦਿਲ ਬਹੁਤ ਵੱਡੇ ਨੇ, ਕਿਉਂਕਿ ਬਹੁਤ ਸਾਰੇ ਪੰਜਾਬੀ ਕਈ ਤਾਂ ਗੁਪਤ ਦਾਨ ਕਰ ਰਹੇ ਨੇ, ਕਈ ਲੰਗਰ ਲਗਾ ਰਹੇ ਨੇ, ਜਿਸ ਦੇ ਕੋਲ ਜਿਸ ਤਰੀਕੇ ਨਾਲ ਵੀ ਮਦਦ ਹੁੰਦੀ ਹੈ ਉਹ ਕਰ ਰਹੇ ਆ। ਤਾਂ ਇਸੇ ਤਰੀਕੇ ਨਾਲ ਵੀਰ ਮੌਜੂਦ ਹੈ ਜਿਨ੍ਹਾਂ ਦੇ ਵੱਲੋਂ ਇਸ ਵੀਰ ਦੀ ਜੋ ਠੇਕੇ ਉੱਤੇ ਜੋ ਇਹਨਾਂ ਨੇ ਪੈਲੀ ਇਹਨਾਂ ਨੂੰ ਦਿੱਤੀ ਹੋਈ ਸੀਗੀ, ਉਸ ਦਾ ਸਾਰਾ ਜਿਹੜਾ ਠੇਕਾ ਹੈ ਬਾਈ ਹੁਣੀ ਮੁਆਫ ਕੀਤਾ ਹੈ। ਕਈ ਸਾਰੇ ਖੇਤ ਇਸ ਵੀਰ ਦੇ ਕੋਲ ਮੌਜੂਦ ਸਨ, ਕਿਉਂਕਿ ਜਦੋਂ ਇਸ ਵੀਰ ਦੀ ਫਸਲ ਹੜੀ ਤਾਂ ਅੱਖਾਂ ਵਿੱਚ ਅੱਥਰੂ ਆ ਰਹੇ ਸੀ। ਪਰ ਇਸ ਵੀਰ ਦਾ ਬਹੁਤ ਵੱਡਾ ਬੜੱਪਣ, ਇੱਕ ਮਿਸਾਲ ਵੀ ਕਾਇਮ ਕੀਤੀ ਹੈ, ਕਿਉਂਕਿ ਇਹ ਸਟੋਰੀ ਤੁਹਾਡੇ ਸਾਹਮਣੇ ਅਸੀਂ ਇਸ ਲਈ ਲੈ ਕੇ ਆ ਰਹੇ ਕਿਉਂਕਿ ਬਾਈ ਹੁਣੀ ਕਹਿੰਦੇ ਅਸੀਂ ਗੁਪਤਦਾਨ ਕੀਤਾ, ਪਰ ਬਾਈ ਹੁਣਾਂ ਨਾਲ ਆਪਾਂ ਗੱਲ ਕੀਤੀ ਕਿ ਬਾਈ ਨਹੀਂ, ਲੋਕਾਂ 'ਚ ਵੀ ਆਣੀ ਚਾਹੀਦੀ ਗੱਲ, ਕਿਉਂਕਿ ਬਹੁਤ ਸਾਰੇ ਵੀਰਾਂ ਨੂੰ ਹੌਸਲਾ ਮਿਲੂਗਾ, ਬਹੁਤ ਸਾਰੇ ਲੋਕ ਅਜਿਹੇ ਹੋਰ ਖੜਨਗੇ। ਬਾਈ ਜੀ, ਸਭ ਤੋਂ ਪਹਿਲਾਂ pro punjab tv ਤੇ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ ਤੁਹਾਡੀ, ਤੁਸੀਂ ਆਏ ਹੋ ਸਾਡੇ ਕੋਲ। ਅਸੀਂ ਤਾਂ ਇਹੋ ਚਾਹੁੰਦੇ ਕਿ ਚਲੋ ਆਪਣੇ ਭੈਣ ਭਰਾਵਾਂ ਨਾਲ ਖੜ੍ਹ ਕੇ ਜਿੰਨੇ ਜੋਗੇ ਹੈਗੇ ਓਨਾ ਕਰੀਏ, ਤੇ ਬਸ ਅਸੀਂ ਇਹੀ ਚਾਹੁੰਦੇ ਕਿ ਚਲੋ ਸਾਰੇ ਜਿੰਨਾ ਕਰ ਸਕਦੇ ਓਨਾ ਕਰੋ, ਤੇ ਪੰਜਾਬੀ ਪੰਜਾਬੀ ਨੂੰ ਨਹੀਂ ਖੜੂਗਾ ਤੇ ਕੌਣ ਖੜੂਗਾ?
ਬਾਈ, ਕਿੰਨੇ ਕੁ ਟਾਈਮ ਤੋਂ ਤੁਸੀਂ ਜ਼ਮੀਨ ਇਹਨਾਂ ਨੂੰ ਠੇਕੇ ਤੇ ਦਿੱਤੀ ਹੋਈ ਸੀ?
ਠੀਕ ਹੈ। ਸਾਡੀ ਸ਼ੁਰੂ ਤੋਂ ਇਹੀ ਇਹਨਾਂ ਕੋਲ ਹੀ ਹੁੰਦੀ ਹੈ ਜੀ ਜ਼ਮੀਨ, ਤੇ ਹੁਣ ਤੇ ਚਲੋ ਰਿਹਾ ਹੀ ਕੁਛ ਨਹੀਂ ਉੱਥੇ, ਤੇ ਜੇ ਅਸੀਂ ਆਪ ਵੀ ਬੀਜੀ ਹੁੰਦੀ ਤੇ ਸਾਡਾ ਵੀ ਉਹ ਉੱਦਾਂ ਹੀ ਸੀਗਾ। ਤੇ ਚਲੋ ਜੇ ਇਹਨਾਂ ਨੇ ਆ ਤੇ ਇਹ ਵੀ ਆਪਣੇ ਹੀ ਸਭ ਭੈਣ ਭਰਾ ਨੇ, ਤੇ ਰਲ ਮਿਲ ਕੇ ਇਹ ਚੀਜ਼ ਨੂੰ ਝੱਲਾਂਗੇ ਤੇ ਸੌਖੀ ਝੱਲੀ ਜਾਊਗੀ। ਝੱਲੀ ਤਾਂ ਉੱਦਾਂ ਵੀ ਜਾਣੀ ਸੀਗੀ, ਪਰ ਚਲੋ ਜੇ ਰਲ ਮਿਲ ਕੇ ਝੱਲਾਂਗੇ ਤੇ ਵਧੀਆ ਹੋਊਗਾ।
ਭਾਜੀ, ਮੈਂ ਥੋੜੀ ਗੱਲ ਡੀਪਲੀ ਕਰੂੰਗਾ ਕਿਉਂਕਿ ਫੈਸਲੇ ਜਿਹੜੇ ਇੱਕਦਮ ਨਹੀਂ ਹੁੰਦੇ, ਫੈਸਲੇ ਹੌਲੀ ਹੌਲੀ ਹੁੰਦੇ ਨੇ। ਤੇ ਜਦੋਂ ਤੁਹਾਨੂੰ ਹੜ੍ਹਾਂ ਦਾ ਪਤਾ ਲੱਗਿਆ ਕਿ ਬਾਈ ਦੀ ਇਸ ਤਰ੍ਹਾਂ ਫਸਲ ਖਰਾਬ ਹੋ ਰਹੀ ਹੈ, ਤਾਂ ਤੁਸੀਂ ਕਦੋਂ ਫੈਸਲਾ ਲਿਆ, ਕਿਸ ਤਰੀਕੇ ਨਾਲ ਲਿਆ, ਕੀ ਤੁਹਾਡੇ ਦਿਮਾਗ 'ਚ ਚੱਲ ਰਿਹਾ ਸੀ?
ਅਸੀਂ ਤੇ ਬਸ ਦਿਮਾਗ 'ਚ ਕੀ, ਇਹ ਪ੍ਰਮਾਤਮਾ ਵੱਲੋਂ ਹੀ ਆਉਂਦਾ ਜੀ, ਜੋ ਵੀ ਆ ਬੰਦਾ ਕੌਣ ਹੁੰਦਾ ਕਰਨ ਵਾਲਾ, ਰੱਬ ਹੀ ਸਬਰ ਪਾਵੇ ਬੰਦੇ ਨੂੰ ਤੇ ਆਉਂਦਾ। ਪਰ ਉਹ ਬਸ ਇੱਕ ਥਾਟ ਜਿਹਾ ਹੀ ਆਇਆ ਕਿ ਚਲੋ ਜਿੱਦਾਂ ਅਸੀਂ ਕਰ ਸਕਦੇ ਹਾਂ ਉੱਦਾਂ ਕਰੀਏ, ਤੇ ਇਹੀ ਮਨ 'ਚ ਆਇਆ ਕਿ ਚਲੋ ਇੱਦਾਂ ਹੋ ਸਕਦਾ ਤੇ ਇੱਦਾਂ ਕਰ ਦਿੰਦੇ ਹਾਂ ਅਸੀਂ, ਤੇ ਉਹ ਬਸ ਰੱਬ ਵੱਲੋਂ ਹੀ ਆਪੇ ਹੀ। ਹਾਂਜੀ।
ਇੱਕ ਇਹ ਵੀ ਤੁਹਾਡੇ ਵੀ ਦਿਮਾਗ 'ਚ ਆਇਆ ਵੀ ਯਾਰ ਅਸੀਂ ਵੀ ਕਮਾਣੇ ਆ, ਕਈ ਵਾਰ ਸਾਡੇ ਤੇ ਵੀ ਮਾੜਾ ਟਾਈਮ ਆ ਜਾਵੇ ਤਾਂ ਕਿੱਦਾਂ? ਕਿਉਂਕਿ ਮੈਨੂੰ ਇਹ ਵੀ ਪਤਾ ਲੱਗਿਆ ਭਾਜੀ ਤੁਸੀਂ ਵੀ ਬੜੇ ਗਰਾਊਂਡ ਤੋਂ ਉੱਠੇ ਹੋ, ਕਿਉਂਕਿ ਬੰਦਾ ਜਿਹੜਾ ਗਰਾਊਂਡ ਤੋਂ ਉੱਠਿਆ ਹੁੰਦਾ, ਜ਼ਮੀਨ ਦੇ ਨਾਲ ਜੁੜਿਆ ਹੁੰਦਾ ਆ, ਉਹਨੂੰ ਦੂਜੇ ਦੇ ਦੁੱਖ ਦਾ ਪਤਾ ਹੁੰਦਾ।
ਹਾਂਜੀ, ਨਹੀਂ ਨਹੀਂ, ਬਿਲਕੁਲ, ਉਹ ਪਤਾ ਹੀ ਹੈ ਕਿ ਸਾਰੇ ਭੈਣ ਭਰਾ ਇੱਦਾਂ ਹੀ ਅੱਜ ਕੱਲ੍ਹ ਤੁਹਾਨੂੰ ਪਤਾ ਠੇਕੇ ਵਾਲੀਆਂ ਜ਼ਮੀਨਾਂ 'ਚੋਂ ਕਿੰਨੀ ਕੁ ਬਚਤ ਆਉਂਦੀ ਹੈ ਕਿਤੇ, ਤੇ ਉਹ ਇੰਨੀ ਤਾਂ ਹੁੰਦੀ ਨਹੀਂ ਹੈ। ਤੇ ਚਲੋ ਜਿੰਨਾ ਬੰਦੇ ਨੂੰ ਆਪਣਾ ਅੱਗੇ ਸਰਵਾਈਵ ਕਰਨ ਲਈ ਸਹੀ ਰਹੇ, ਤੇ ਉਸੇ ਹਿਸਾਬ ਨਾਲ ਸੋਚਿਆ ਚਲੋ ਅਸੀਂ ਇਸ ਤਰੀਕੇ ਨਾਲ ਮਦਦ ਕਰ ਲੈਂਦੇ ਹਾਂ, ਜਿੱਦਾਂ ਹੋਈ ਉੱਦਾਂ ਅਸੀਂ ਵੀ ਕਰ ਦਿੱਤੀ ਜੀ।
ਮਨ 'ਚ ਭਾਜੀ ਇਹ ਖਿਆਲ ਨਹੀਂ ਆਇਆ ਵੀ ਯਾਰ ਲੱਖਾਂ ਰੁਪਏ ਆਉਣਾ ਸੀਗਾ ਠੇਕੇ ਦਾ, ਵੀ ਛੱਡਣ ਲੱਗੇ ਆ, ਵੀ ਲੱਖਾਂ ਰੁਪਏ ਆਉਣਾ ਸੀਗਾ ਉਹ ਰਹਿ ਜਾਊਗਾ, ਇੱਦਾਂ ਦਾ ਮਨ ਤਾਂ ਨਹੀਂ, ਖਿਆਲ ਤਾਂ ਨਹੀਂ ਆਇਆ ਭਾਜੀ?
ਨਾ ਨਾ, ਇੱਦਾਂ ਦਾ ਕੁਛ ਨਹੀਂ ਹੈ ਜੀ, ਬੜਾ ਰੱਬ ਦਿੰਦਾ ਆਈ ਜਾਂਦਾ, ਜਿੰਨਾ ਦਾਨ ਕਰੋਗੇ ਉਨਾ ਜ਼ਿਆਦਾ ਆਊਗਾ, ਜਿੰਨਾ ਆਪਣੇ ਭੈਣ ਭਰਾਵਾਂ ਨਾਲ ਖੜਾਂਗੇ ਉਨਾ ਜ਼ਿਆਦਾ ਸਿਸਟਮ ਹੋਊਗਾ। ਤੇ ਇੱਦਾਂ ਦਾ ਕਦੀ ਨਹੀਂ ਸੋਚਿਆ ਕਿ ਬਈ ਲੱਖਾਂ ਆਉਣਾ ਸੀਗਾ ਜਾਂ ਕਿੱਦਾਂ, ਇਹ ਤਾਂ ਜ਼ਿੰਦਗੀ ਹੈ, ਇਹ ਤਾਂ ਆਉਂਦੇ ਜਾਂਦੇ ਰਹਿਣੇ ਆ, ਤੇ ਬੜੇ ਆਉਂਦੇ ਆ ਬੜੇ ਜਾਂਦੇ ਆ। ਤੇ ਅਸੀਂ ਉੱਥੋਂ ਉੱਠੇ ਹਾਂ ਜਦੋਂ ਬੜੀ ਮਿਹਨਤ ਕਰਕੇ, ਤੇ ਉਹ ਇਹਨਾਂ ਚੀਜ਼ਾਂ ਦਾ ਕੋਈ ਫਰਕ ਨਹੀਂ ਪੈਂਦਾ ਜੀ।
ਇੱਕ ਭਾਜੀ ਦੋਹੇ ਹੱਥ ਅੱਡ ਕੇ ਮੰਗਣਾ ਤੇ ਇੱਕ ਐਦਾਂ ਦਾਨ ਦੇਣਾ, ਤੇ ਇਹ ਪੰਜਾਬੀਆਂ ਦੀ ਜੋ ਫਿਤਰਤ ਹੈ, ਤੁਸੀਂ ਵੀ ਹੋ ਤੇ ਤੁਹਾਡੇ ਵਰਗੇ ਹੋਰ ਕਿੰਨੇ ਸਾਰੇ ਦਾਨੀ ਸੱਜਣ ਜਾਂ ਵੀਰ ਨੇ ਜਿਹੜੇ ਮੋਢੇ ਦੇ ਨਾਲ ਮੋਢਾ ਜੋੜ ਕੇ ਸਕੇ ਭਰਾਵਾਂ ਨਾਲੋਂ ਵੱਧ ਕੇ ਖੜੇ ਨੇ। ਕਿਵੇਂ ਦੇਖਦੇ ਹੋ ਪੰਜਾਬ ਦੇ ਇਸ ਕਨਸੈਪਟ ਨੂੰ ਭਾਜੀ ਤੁਸੀਂ?
ਨਹੀਂ, ਇਹ ਤੇ ਵੇਖੋ ਜੀ, ਵੇਖ ਕੇ ਤੇ ਯਕੀਨ ਨਹੀਂ ਹੁੰਦਾ ਕਿ ਇਹ ਪੰਜਾਬੀ ਬਾਹਰ ਜਾਣ ਵਾਲੇ ਸੀ ਤੇ ਅੱਜ ਤੇ ਆਪਣੇ ਤੇ ਆਈ ਆ। ਤੇ ਲੋਕਾਂ ਨੇ ਜਿੱਦਾਂ ਹੁਣ ਆਪਣੇ ਮਾਲਵੇ ਚੋਂ ਭਰਾ ਆਏ ਨੇ ਸਾਰੇ, ਇੱਧਰੋਂ ਦੁਆਬੇ ਚੋਂ ਭਰਾ ਆਏ ਨੇ ਸਾਰੇ, ਇਹਨਾਂ ਨੇ ਤੇ ਮਹਿਸੂਸ ਹੀ ਨਹੀਂ ਹੋਣ ਦਿੱਤਾ ਕਿ ਕਿਸੇ ਬੰਦੇ ਤੇ ਕੋਈ ਦਿੱਕਤ ਆਈ ਹੈ। ਇਹ ਤਾਂ ਸਰਕਾਰਾਂ ਸਕੂਲਾਂ ਦੇ ਦੂਰ ਦੀ ਗੱਲ ਆ ਜੀ, ਇਹ ਸਰਕਾਰਾਂ ਤੇ ਬੜੇ ਰਹਿ ਗਏ ਤੇ ਆਪਣਿਆਂ ਨਾਲ ਆਪਣੇ ਖੜੇ ਅੱਜ। ਵਧੀਆ ਲੱਗਦਾ ਵੇਖ ਕੇ, ਦਿਲ ਖੁਸ਼ ਹੁੰਦਾ ਕਿ ਚਲੋ ਜੇ ਮੁਸੀਬਤ ਆਈ ਹੈ ਤੇ ਸਾਰੇ ਭੈਣ ਭਰਾ ਇੱਕ ਦੂਜੇ ਦੇ ਨਾਲ ਖੜੇ ਆ। ਹਾਂਜੀ,
ਮਤਲਬ ਦੁਨੀਆ 'ਚ ਵੀ ਭਾਜੀ ਕਿੱਡਾ ਮੈਸੇਜ ਹੈ ਕਿ ਪੰਜਾਬ ਐਡਾ ਮਤਲਬ ਹੈਗਾ ਕਿ ਆਪਣੇ ਆਪ ਨੂੰ ਆਪੇ ਸਾਂਭ ਸਕਦਾ ਜੀ।
ਬਿਲਕੁਲ ਜੀ, ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਡੇ ਬਾਬੇ ਨਾਨਕ ਦੀ ਧਰਤੀ ਹੈ, ਤੇ ਇੱਥੇ ਨਹੀਂ ਕੋਈ ਭੁੱਖਾ ਮਰਦਾ। ਇੱਥੇ ਸਾਰੇ ਪੰਜਾਬੀ ਜਿੰਨੇ ਵੀ ਆ ਇੱਕ ਦੂਜੇ ਦੇ ਨਾਲ ਸਾਰੇ ਭਰਾ ਨਾਲ ਭਰਾ ਮੋਢਾ ਨਾਲ ਮੋਢਾ ਜੋੜ ਕੇ ਖੜ੍ਹੇ ਆ ਅੱਜ ਮੁਸੀਬਤ ਦੇ ਟਾਈਮ ਤੇ, ਤੇ ਕੋਈ ਦਿੱਕਤ ਨਹੀਂ, ਇਹ ਹੱਸ ਕੇ ਨਿਕਲ ਜਾਣਾ ਸਿਸਟਮ, ਕੋਈ ਇਹੋ ਜਿਹੀ ਕੋਈ ਹੈ ਹੀ ਨਹੀਂ ਹੈ, ਕੋਈ ਨਹੀਂ। ਹਾਲੇ ਹੋਰ ਆਊਗਾ, ਹਾਲੇ ਜਦੋਂ ਇਹ ਰੁਕੇਗਾ ਸਿਸਟਮ, ਹਾਲੇ ਤੇ ਲੋਕਾਂ ਨੂੰ ਬੜੀ ਲੋੜ ਪੈਣੀ ਆ, ਤੇ ਸਾਰੇ ਨਾਲ ਖੜ੍ਹੇ ਨੇ, ਸਾਰੇ ਹਾਲੇ ਆਉਣਗੇ, ਹੋਰ ਵੀ ਆਉਣਗੇ, ਪਰ ਭਰਾ ਸਾਰੇ ਇਕੱਠੇ ਹੋ ਕੇ। ਹਾਂਜੀ
ਤੁਸੀਂ ਭਾਜੀ ਵਿਦੇਸ਼ ਰਹਿੰਦੇ ਹੋ, ਪੰਜਾਬ ਦੀ ਯਾਦ ਤਾਂ ਆਉਂਦੀ ਆ, ਪੰਜਾਬ ਦੇ ਵਿੱਚ ਵੀ ਮੁੜ ਕੇ ਆਪਾਂ ਚੱਲੀਏ ਹਨਾ, ਜਾਂ ਪੰਜਾਬ ਦਾ ਕਲਚਰ, ਮਾਣ ਵੀ ਮਹਿਸੂਸ ਹੁੰਦਾ ਕਿ ਅਸੀਂ ਹਾਂ ਯਾਰ ਪੰਜਾਬੀ ਹਾਂ ਅਸੀਂ?
ਬਿਲਕੁਲ ਜੀ, ਬਿਲਕੁਲ। ਆ ਅਸੀਂ ਮੇਰਾ ਤੀਜਾ ਚੱਕਰ ਹੈ ਜੀ ਸਾਲ ਦੇ ਵਿੱਚ ਹੀ, ਤੇ ਅਸੀਂ ਦਸੰਬਰ 'ਚ ਫੇਰ ਆਉਣਾ। ਤੇ ਇੱਦਾਂ ਹੀ ਅਸੀਂ ਜਦੋਂ ਸਾਨੂੰ ਕਿਤੇ ਥੋੜ੍ਹਾ ਬਹੁਤਾ ਟਾਈਮ ਮਿਲਦਾ ਤੇ ਅਸੀਂ ਸਿਰਫ ਆਪਣੇ ਇੱਧਰ ਹੀ ਆਉਂਦੇ ਹਾਂ, ਤੇ ਬਾਹਰ ਜੇ ਕੋਈ ਹੋਲੀਡੇ ਵੀ ਕਰਨ ਆਉਣਾ ਤੇ ਇੱਥੇ ਹੀ ਆਪਣੇ ਪੰਜਾਬ 'ਚ ਹੀ ਆਈਦਾ, ਆਪਣੇ ਭੈਣ ਭਰਾਵਾਂ ਨੂੰ, ਆਪਣੇ ਸਾਰੇ ਘਰਾਂ 'ਚ।
ਇਹਨਾਂ ਕੋ ਜਿੰਨੀ ਹੋ ਸਕੀ ਹੈ ਇਹਨਾਂ ਹੁਣ ਵੀ ਸੇਵਾ ਕੀਤੀ ਆ, ਗੁਪਤ ਦਾਨ ਕੀਤਾ ਨਾ 1.5-2 ਲੱਖ ਰੁਪਏ ਦਾ ਉੱਥੋਂ ਸੌਦਾ ਹੀ ਲੈ ਕੇ ਤੋਰਤਾ ਵਾ। ਉਹ ਵੀ ਆਪਣਾ ਨਾਂ ਨਹੀਂ ਇਹਨਾਂ ਨੇ ਆਉਣ ਦਿੱਤਾ। ਉਹ ਵੀ ਮੈਂ ਦੱਸ ਰਿਹਾ, ਮੈਨੂੰ ਆਂਦੇ ਵੀ ਤੇਰੇ ਨਾਲ ਗੱਲ ਕੀਤੀ ਆ, ਪਰ ਕਹਿੰਦੇ ਨਹੀਂ, ਜੋ ਸ਼ਰਧਾ ਆ ਆਪਾਂ ਕਰਨੀ ਹੈ।
ਭਾਜੀ, ਜਿੱਦਾਂ ਇਹਦਾ ਫਸਲ ਖਿਲਦੀ ਹੈ, ਕਿਸਾਨ ਦਾ ਚਿਹਰਾ, ਕਿਸਾਨ ਦੀਆਂ ਖੁਸ਼ੀਆਂ ਉੱਦਾਂ ਖਿਲਦੀਆਂ ਜਾਂਦੀਆਂ। ਫਸਲ ਤਬਾਹ ਹੋ ਰਹੀ ਸੀ ਬਾਈ, ਕਿਹੋ ਜਿਹਾ ਮਾਹੌਲ ਸੀ, ਕੀ ਹੋਇਆ ਉਸ ਵੇਲੇ?
ਵੇਖੋ ਜੀ, ਕਈ ਕੁਝ ਸੋਚਿਆ ਹੁੰਦਾ ਬੰਦੇ ਨੇ ਜਦ ਫਸਲ ਤਿਆਰ ਹੁੰਦੀ ਹੈ, ਫਸਲ ਤਿਆਰ ਹੁੰਦੀ ਨੂੰ ਕਈ ਨੇ, ਕਿਸੇ ਨੇ ਸੋਚਿਆ ਆਪਣੀ ਧੀ ਦੀ ਸ਼ਾਦੀ ਕਰਾਂਗਾ, ਕਿਸੇ ਨੇ ਆਪਣੇ ਪੁੱਤ ਨੂੰ ਮੰਨ ਲਓ ਪੜ੍ਹਾਇਆ ਜਾਂ ਲਿਖਾਇਆ, ਉਹਨੂੰ ਮੈਂ ਵਿਦੇਸ਼ ਭੇਜਣਾ, ਜਾਂ ਕਿਸੇ ਨੇ 100 ਆਸਾਂ ਹੁੰਦੀਆਂ। ਭਰੀ ਭਰਾਈ ਫਸਲ ਤੇ ਪਾਣੀ ਫਿਰ ਜਾਣਾ, ਜਿੱਦਾਂ ਕਹਾਵਤ ਬਣੀ ਹੈ ਨਾ, ਕੀਤੀ ਕਰਾਈ ਤੇ ਪਾਣੀ ਫੇਰਤਾ। ਹੁਣ ਤਾਂ ਤੁਹਾਡੇ ਸਾਹਮਣੇ ਫਸਲਾਂ ਤਿਆਰ ਸੀ, ਹੋਰ 10 ਦਿਨ ਤੱਕ ਫਸਲ ਵੱਢੀ ਜਾਣੀ ਸੀ, ਉਹ ਬਸ ਕਿ ਬਿਲਕੁਲ ਤਹਿਸ ਨਹਿਸ ਹੋ ਗਈ ਹੈ। ਕਿਸੇ ਵੀਰ ਭਰਾ ਨੇ ਠੇਕੇ ਤੇ ਲਈ ਆ, ਕਿਸੇ ਨੇ ਵਿਚਾਰੇ ਨੇ ਕੋਈ ਮੰਨ ਲਓ ਆਪਣੀ ਜ਼ਮੀਨ ਵੀ ਆ, ਉਹਦਾ ਵੀ ਸਾਰਾ ਕੁਝ ਬੇਕਾਰ ਆ। ਹੁਣ ਇਹਨਾਂ ਸਭ ਤੋਂ ਅਸੀਂ ਤਹਿ ਦਿਲੋਂ ਇਹ ਧੰਨਵਾਦ ਕਰਦੇ ਹਾਂ ਜਿਨ੍ਹਾਂ ਵੀਰਾਂ ਨੇ ਸਾਡਾ ਜਿੰਨੀ ਜ਼ਮੀਨ ਇਹਨਾਂ ਦੀ ਸਾਡੇ ਕੋਲ ਠੇਕੇ ਤੇ, ਇਹਨਾਂ ਸਾਡਾ ਠੇਕਾ ਆਂਦੇ ਵੀ ਐਰਕਾਂ ਤੁਸੀਂ ਠੇਕਾ ਰਹਿਣ ਦਿਓ। ਅਸੀਂ ਹੋਰ ਵੀ ਵੀਰਾਂ ਨੂੰ ਆਨੇ ਆ ਵੀ ਜਿਨ੍ਹਾਂ ਨੇ ਮੰਨ ਲਓ 50 ਤੋਂ 70 ਹਜ਼ਾਰ ਰੁਪਈਆ ਠੇਕਾ ਭਰਿਆ ਵਾ, ਉਹ ਵਿਚਾਰੇ ਨੂੰ ਕੀ ਬਚਿਆ, ਪਿੱਛੇ ਰਹਿ ਗਈ। ਲਾਸਟ ਤੇ ਇੱਕ ਬਚਦਾ ਕਿੱਲੇ ਦੇ ਵਿੱਚੋਂ ਜੇ ਹਿਸਾਬ ਲਾਈਏ ਤੇ 5 ਤੋਂ 10 ਹਜ਼ਾਰ ਰੁਪਈਆ ਸਾਰਾ ਕਿੱਲੇ ਦਾ ਬਚਦਾ। ਇੰਨੀ ਕੀ ਆ ਵੀ ਮੰਨ ਲਓ ਜ਼ਿਆਦਾ ਕੋਈ ਬਚਤ ਨਹੀਂ ਹੈਗੀ ਜੇ ਆਖਦੀ ਆ ਵੀ ਬਹੁਤ ਜ਼ਿਆਦਾ ਬਚ ਗਿਆ, ਜਿੰਨੀ ਮਹਿੰਗਾਈ ਆ। ਬਾਕੀ ਕਿਸਾਨ ਦੀ ਫਸਲ ਜੇ ਆਖੀਏ ਵੀ ਜੱਟ ਦੀ ਫਸਲ ਬਹੁਤ ਹੈ, ਫਸਲ ਸਾਡੀ ਪਹਿਲਾਂ ਹੀ ਵਿਕ ਚੁੱਕੀ ਹੁੰਦੀ ਹੈ ਜੀ। ਉਹ ਕਿਸ ਤਰ੍ਹਾਂ ਮੰਨ ਲਓ ਅਸੀਂ ਜੇ ਬੀਜ ਲਿਆ ਕੇ ਲਾਇਆ ਜਾਂ ਤੇਲ ਲਿਆਂਦਾ, ਅਸੀਂ ਆੜ੍ਹਤੀ ਕੋਲ ਪੈਸੇ ਪਹਿਲਾਂ ਚੱਕੇ ਹੁੰਦੇ ਆ। ਇਹ ਵੇਖਣ ਨੂੰ ਹੀ ਇੱਕ ਭਰਮ ਭਾਵ ਬਣਿਆ ਵਾ, ਇੱਕ ਗ੍ਰਸਤੀ ਆ ਚੱਲਣ ਦੀ ਆ, ਉਹ ਪੈਸੇ ਪਹਿਲਾਂ ਲੱਗ ਚੁੱਕੇ ਆ। ਹੁਣ ਵੇਖੋ ਹੁਣ ਅਗਲੀ ਫੇਰ ਨੈਕਸਟ ਫਸਲ ਤਿਆਰ ਹੋਣ ਵਾਸਤੇ ਕਿੰਨਾ ਪੈਸਾ ਲੱਗਣਾ, ਕੀ ਕੁਛ ਹੋਣਾ, ਕਿੱਥੋਂ ਪੈਸਾ ਲਿਆਉਣਾ ਆਪਾਂ ਉਹ।
ਬਾਈ, ਕਿਹੋ ਜਿਹਾ ਮਾਹੌਲ ਸੀਗਾ ਜਦੋਂ ਫਸਲ ਡੁੱਬ ਰਹੀ ਸੀ, ਪਾਣੀ ਇੱਕਦਮ ਆਇਆ?
ਮਾਹੌਲ ਇੱਦਾਂ ਹੀ ਆ ਜੀ, ਵੇਖੋ ਹੁਣ ਸਾਰਿਆਂ ਦੇ ਨਾਲ ਸੀਗਾ ਇਹ ਤੇ ਹੁਣ ਇਕੱਲੇ ਕਰੇ ਆਦਮੀ ਦਾ ਤੇ ਵੱਸ ਦੀ ਗੱਲ ਨਹੀਂ ਸੀ ਬੰਦੇ ਦੀ। ਹੁਣ ਜਦੋਂ ਸਾਹਮਣੇ ਲੱਭਦੀ ਸੀ ਪੱਕੀ ਫਸਲ, ਜਿੱਦਾਂ ਆਂਦੇ ਆ ਨਾ ਵੀ ਇੱਕ ਪੈਸਿਆਂ ਦੇ ਉੱਤੋਂ ਦੀ ਪਾਣੀ ਲੰਘ ਰਿਹਾ ਸੀ। ਆਪਣੇ ਜਿਹੜੇ ਜਿਹੜੇ ਚੱਕੇ ਸੀ, ਕਿਸੇ ਭੈਣ ਨੇ ਦਿੱਤੇ, ਕਿਸੇ ਭਰਾ ਕੋਲ ਲੈ ਕੇ ਫਸਲਵਾੜੀ ਤਿਆਰ ਕੀਤੀ ਜਾਂਦੀ ਆ, ਆੜ੍ਹਤੀ ਤੇ ਦੇਣ ਵਾਲੇ ਸੀ, ਤੇ ਉਹ ਸਾਰੇ ਵੇਖ ਕੇ ਤੁਹਾਨੂੰ ਪਤਾ ਜੀ ਨੂੰ ਕੁਛ ਤੇ ਹੁੰਦਾ ਹੀ ਆ।
ਭਾਜੀ, ਅੱਖਾਂ ਦਾ ਟਿਕਟਿਕੀ ਲਗਾ ਕੇ ਤੁਹਾਡੀ ਉਸ ਬਾਈ ਵੱਲੋਂ ਦੇਖਦੇ ਹੋਗੇ, ਬਾਈ ਨੇ ਠੇਕਾ ਮੰਗਣਾ ਹੈ। ਇੱਕ ਵਾਰ ਤਾਂ ਤੁਹਾਡੇ ਦਿਲ 'ਚ ਪਹਿਲਾਂ ਇਹ ਗੱਲ ਹੋਣੀ ਹੈ।
ਮਹਾਰਾਜ, ਜਦੋਂ ਕਿਸੇ ਦਾ ਰੁਪਈਆ ਵੀ ਦੇਣਾ ਹੋਵੇ ਤੇ ਮਨ ਟਣਕਦਾ ਵੀ ਇਸ ਦਾ ਅਸੀਂ ਪੈਸਾ ਦੇਣਾ। ਹੁਣ ਫਸਲ ਦੇ ਆਉਣੇ ਸੀ ਪੈਸੇ, ਇਹਨਾਂ ਦੇ ਦੇਣੇ ਸੀ, ਤੇ ਉਹ ਤੇ ਫਿਰ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਆਪਾਂ ਇਹਨਾਂ ਦਾ, ਜਿਨ੍ਹਾਂ ਨੇ ਸਾਨੂੰ ਇੰਨੀ ਕੁ ਸੇਵਾ ਦਾ ਸਾਡੀ ਦੇ ਹੱਥ ਗੁਜ਼ਾਰਿਸ਼ ਕੀਤੀ ਆ ਵੀ ਚਲੋ ਤੁਹਾਡਾ ਮੈਂ ਠੇਕਾ ਨਹੀਂ ਲੈਂਦਾ। ਅਸੀਂ ਤੇ ਉਹ ਸਾਰੇ ਸੱਜਣਾ ਮਿੱਤਰਾਂ ਨੂੰ ਕਹਿੰਦੇ ਆ ਜਿਹਨੇ 50 ਤੋਂ 70 ਤੋਂ 70 ਹਜ਼ਾਰ ਰੁਪਈਆ ਠੇਕਾ ਭਰਿਆ, ਵੀਰ ਮੇਰੇ ਜਿੰਨਾ ਹੋ ਸਕੇ ਹਰ ਇੱਕ ਦੀ ਮਦਦ ਕਰੋ। ਇਹ ਦਿਨ ਪਹਿਲੀ ਗੱਲ ਤੇ ਕਿ ਦਿਨ ਕਿਸੇ ਤੇ ਆਵੇ ਨਾ, ਜੇ ਆ ਗਿਆ ਤੇ ਨਾਲ ਖੜੋ।
ਭਾਜੀ, ਦੇਸ਼ 'ਚ ਹੋਰ ਜਗ੍ਹਾ ਵੀ ਫਲੱਡ ਆਉਂਦੇ ਨੇ, ਹੜ੍ਹ ਆਉਂਦੇ ਨੇ, ਕਦੇ ਉਹਨਾਂ ਦੀਆਂ ਗੱਲਾਂ ਇੱਦਾਂ ਸਾਹਮਣੇ ਨਹੀਂ ਆਉਂਦੀਆਂ। ਪੰਜਾਬ 'ਚ ਆਏ, ਮੈਂ ਕਹਿੰਦਾ ਮਤਲਬ ਕਿ ਦੁਨੀਆ ਦੇ ਵਿੱਚ ਕਿੱਡਾ ਵੱਡਾ ਮੈਸੇਜ ਆ ਰਿਹਾ, ਟਰੈਕਟਰਾਂ ਦੇ ਟਰੈਕਟਰ, ਕਿੰਨਾ ਕੁਛ ਭਾਜੀ ਹੋ ਰਿਹਾ, ਕਿੰਨੇ ਦਾਨ ਹੋ ਰਹੇ ਨੇ, ਕਿੱਦਾਂ ਲੋਕ ਇੱਕ ਖੜ੍ਹ ਗਏ ਨਾ।
ਵੇਖੋ ਜੀ, ਤੁਹਾਨੂੰ ਪਹਿਲਾਂ ਦੱਸਿਆ ਵੀਰ ਵੱਡੇ ਨੇ ਵੀ ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਬਾਬੇ ਨਾਨਕ ਦੀ ਧਰਤੀ ਹੈ। ਉਹ 20 ਰੁਪਏ ਦਾ ਲੰਗਰ ਚੱਲ ਰਿਹਾ, ਹਾਲੇ ਤੱਕ ਦੁਨੀਆ ਇਸ ਤੇ ਕੋਈ ਭੁੱਖਾ ਨਹੀਂ ਮਰ ਕੇ ਸੋਏਗਾ, ਅਜੇ ਤੱਕ ਨਾ ਸੁੱਤਾ ਤੇ ਨਾ ਸੋਵੇਗਾ। ਮੈਨੂੰ ਕੱਲ੍ਹ ਸਾਡੇ ਬੰਦੇ ਕੰਮ ਕਰਨ ਆਉਂਦੇ ਸੀ ਨੇਪਾਲ ਚੋਂ। ਕੱਲ੍ਹ ਉਹ ਨੇਪਾਲ ਚੋਂ ਮੇਰੇ ਭਈਏ ਦਾ ਫੋਨ ਆਇਆ, ਮੇਰੇ ਬੰਦਾ ਕੰਮ ਕਰਦਾ ਸੀਗਾ। ਉਹ ਆਂਦਾ, ਸਰਦਾਰ ਜੀ ਤੁਹਾਡੇ ਬਹੁਤ ਪਾਣੀ ਆ ਗਿਆ, ਲੇਕਿਨ ਹਮਾਰੇ ਵੀ ਪਾਣੀ ਆ ਰਖਾ ਇਧਰ। ਉਹਨੇ ਮੈਨੂੰ ਇਸ ਤਰ੍ਹਾਂ ਬੋਲਿਆ ਵੀ ਤੁਹਾਡੇ ਪਾਣੀ ਆਉਂਦਾ ਲੇਕਿਨ ਪਹਿਲੀ ਵਾਰ ਆਇਆ, ਸਾਡੇ ਹਰ ਵਾਰ ਆਉਂਦੀ ਹੈ। ਉਹਨੇ ਲਾਈਵ ਵੀਡੀਓ ਕਰਕੇ ਵਿਖਾਈ ਜਾਂਦਾ, ਦੇਖੋ ਤੁਹਾਡੇ ਟਰੈਕਟਰ ਟਰਾਲੀਆਂ ਭਰ ਭਰ ਆ ਰਹੇ ਆ, ਮੇਰੇ ਇੱਧਰ ਦੇਖ ਲਓ ਕੁਛ ਨਹੀਂ ਹੈ। ਪਰ ਫਿਰ ਵੀ ਉਹ ਬੰਦੇ ਨੇ ਵੇਖੋ ਕੀ ਹਿੰਮਤ ਦਿਖਾਈ ਜਾਂਦਾ, ਸਰਦਾਰ ਜੀ ਜੇ ਹਮਾਰੇ ਲਾਇਕ ਕੋਈ ਸੇਵਾ ਹੋ ਤਾਂ ਬਤਾਨਾ। Punjab ਦਾ ਨਮਕ ਖਾਧਾ ਜੀ ਉਹਨੇ, ਵੇਖੋ Punjab ਦਾ ਨਮਕ ਖਾਧਾ, ਨਮਕ ਖਾਧੇ ਦੀ ਵੇਖ ਕਿੱਥੇ ਜਾ ਕੇ ਮੁੱਲ ਤਾਰ ਰਿਹਾ ਬੰਦਾ ਉਹ। ਤੇ ਅਸੀਂ ਤੇ ਫਿਰ ਪੰਜਾਬੀ ਆ, ਸਾਡਾ ਕਿਉਂ ਨਹੀਂ ਖੂਨ ਖੌਲਦਾ ਪੰਜਾਬੀ ਵੱਲ ਦੇਖ ਕੇ? ਅਸੀਂ ਤੇ ਖੁਦ ਜਾਵਾਂਗੇ, ਜੇ ਸਾਡਾ ਇੱਕ ਡਿੱਗਾ ਤਾਂ ਅਸੀਂ ਚਾਰ ਡਿੱਗਾਂਗੇ ਬੰਦੇ ਪਿੱਛੇ ਉਹਦੇ।
ਜਿੱਦਣ ਭਾਜੀ ਫਸਲ ਡੁੱਬੀ ਉਦਣ ਤੁਹਾਡੇ ਬੇਸ਼ੱਕ ਅੱਖਾਂ 'ਚ ਅੱਥਰੂ ਹੋਣਗੇ, ਅੱਜ ਜਦੋਂ ਭਰਾ ਨਾਲ ਖੜਿਆ, ਭਰਾ ਨੇ ਇੰਨੀ ਗੱਲ ਕੀਤੀ, ਹੌਸਲਾ ਤੁਹਾਡਾ ਦੁੱਗਣਾ ਹੋ ਗਿਆ ਹੋਣਾ ਬਾਈ।
ਮੈਂ ਦੁੱਗਣਾ ਛੱਡ ਕੇ ਚੌਗੁਣਾ ਹੋ ਗਿਆ ਜੀ। ਇੱਕ ਨੇ ਹੁਲਾਰਾ ਦਿੱਤਾ, ਚਾਰ ਨੇ ਨਾਲ ਅਸੀਂ, ਉਹਨਾਂ ਨੇ ਸਾਡੇ ਲਈ ਇੱਕ ਕਦਮ ਚੱਕਿਆ, ਅਸੀਂ ਚਾਰ ਚੱਕੇ ਵੀ ਸਾਡੇ ਭਰਾ ਅੱਗੋਂ ਆ ਗਏ ਸਾਡੇ ਨਾਲ, ਸਾਡਾ ਡਬਲ ਫਾਇਦਾ ਆ ਗਿਆ। ਸਾਡਾ ਵੇਖ ਕੇ will power ਬੰਦੇ ਦੇ ਅੰਦਰ ਵੱਧ ਜਾਂਦੀ, ਸਾਡੀ ਉਹ ਵੱਧ ਗਈ ਆ ਜੀ। ਅੱਜ ਸਾਨੂੰ ਕੱਲ੍ਹ ਅੰਦਰ ਰੋਣ ਆਉਂਦਾ ਸੀ, ਸਾਨੂੰ ਅੱਜ ਨਾਲ ਵੇਖ ਕੇ ਖੁਸ਼ੀ ਹੁੰਦੀ, ਸਾਡੇ ਭਰਾਵਾਂ ਨੇ ਸਾਡੀ ਮਦਦ ਕੀਤੀ ਆ। ਅਸੀਂ ਕਿਵੇਂ ਆਖਦਾ ਕਿਸੇ ਨੂੰ ਮਾੜਾ।
ਜਿੱਦਾਂ ਕਹਿੰਦੇ ਨਾ ਭਰਾ ਹੁੰਦੇ ਆ, ਕੋਈ ਇੱਦਾਂ ਦੇ ਦੋਸਤ ਮਿੱਤਰ ਹੁੰਦੇ ਆ, ਉਹ ਕਹਿੰਦੇ ਕੋਈ ਨਹੀਂ ਬਾਈ, ਟਾਈਮ ਆਉਣ ਤੇ ਤੇਰੇ ਨਾਲ ਖੜਾਂਗੇ। ਅੱਜ ਟਾਈਮ ਆਇਆ ਤਾਂ ਦੱਸਤਾ ਵੀ ਹਾਂ ਬਾਈ ਖੜੇ ਆ ਨਾਲ।
ਬਿਲਕੁਲ ਜੀ ਬਿਲਕੁਲ, ਜਿਨ੍ਹਾਂ ਨੇ ਕਦੀ ਸਾਨੂੰ ਪੁੱਛਿਆ ਨਹੀਂ ਨਾ, ਅੱਜ ਉਹ ਵੀ ਨਿੱਤਰੇ ਨੇ। ਮੰਨ ਲਓ ਸਾਡੇ ਸੱਜਣ ਭਰਾ ਕਿਤੇ ਵੀ ਬੈਠੇ ਫੋਨ ਕਰ ਲੈਂਦੇ ਆ, ਉਹ ਸਮਝੋ ਵੀ ਸਾਡੇ ਕੋਲ ਹਾਜ਼ਰ ਨੇ। ਜਿਹਨੇ ਫੋਨ ਕਰ ਲਿਆ, ਵੇਖੋ ਉਹਦੇ ਕੋਈ ਮਨ 'ਚ ਧੜਕਣ ਸਾਡੇ ਲਈ ਚਾਹਤ ਸੀ, ਉਹਨੇ ਫੋਨ ਕੀਤਾ। ਸਾਰੇ ਸਾਨੂੰ ਬਿੱਲਾਂ ਦੇ ਜਿਹੜੇ ਵੀਰ ਨੂੰ ਪਤਾ ਲੱਗਾ, ਇਹ ਆਇਆ ਵੀਰ ਸਾਡੇ ਕੋਲ, ਇਹਨੇ ਆਣ ਕੇ ਆਖਿਆ ਵੀ ਜਾਓ ਅੱਜ ਐਰਕੀ ਮੈਨੂੰ ਠੇਕਾ ਨਾ ਦਿਓ, ਤੁਹਾਡੀ ਫਸਲ ਬਰਬਾਦ ਹੋ ਗਈ। ਜੇ ਮੰਨ ਲਓ ਇਹ ਮੈਂ ਹੀ ਫਸਲ ਬੀਜੀ ਹੁੰਦੀ ਤੇ ਮੇਰੇ ਤੇ ਵੀ ਇਹੋ ਕੁਛ ਹੀ ਹੋਣਾ ਸੀ। ਤੇ ਮੇਰੀ ਇਹ ਹੱਥ ਜੋੜ ਕੇ ਹਰ ਅੱਗੇ ਬੇਨਤੀ ਆ ਵੀਰ ਜੀ, ਜਿੰਨੇ ਵੀ ਸੱਜਣ ਮਿੱਤਰ ਕੋਲ ਪੈਲੀ ਠੇਕੇ ਤੇ ਆ ਜਾਂ ਹਿੱਸੇ ਤੇ ਆ, ਜਿਸ ਤਰ੍ਹਾਂ ਵੀ ਹੈਗਾ, ਜਿੰਨਾ ਵੀ ਸਹਿਯੋਗ ਹੋ ਸਕਦਾ ਵੀਰ ਮੇਰੇ ਹੱਥ ਜੋੜ ਕੇ ਬੇਨਤੀ ਆ, ਉਹਦਾ ਵਿਚਾਰੇ ਦਾ ਸਾਥ ਦਿਓ। ਹਾਂਜੀ
ਭਾਜੀ, ਇੱਕ ਇਹ ਵੀ ਗੱਲ ਸਾਹਮਣੇ ਆਉਂਦੀ, ਕਿਉਂਕਿ ਪੰਜਾਬ ਦੇ ਵਿੱਚ ਆਮ ਹੈ ਕਿ ਜਿਹੜੇ ਜ਼ਿਮੀਂਦਾਰ ਹੁੰਦੇ ਉਹ ਵੱਟ ਤੇ ਚੜ੍ਹਨ ਵੀ ਨਹੀਂ ਦਿੰਦੇ, ਕੋਈ ਵੀ ਗੱਲਬਾਤ ਹੋ ਜਾਂਦੀ ਹੈ ਨਾ। ਪਰ ਮੈਂ ਦੇਖਿਆ ਜਿੰਨਾ ਮਰਜ਼ੀ ਆਪਸ 'ਚ ਆਪਾਂ ਗੁਆਂਢ 'ਚ ਹੋਈਏ, ਕੋਈ ਜਿੰਨਾ ਮਰਜ਼ੀ ਕਨਫਲਿਕਟ ਹੋਵੇ, ਕੋਈ ਗੱਲ ਹੋਈ ਹੋਵੇ, ਔਖਾ ਸਮਾਂ ਆਉਣ ਦੀ ਦੇਰ ਆ, ਮਤਲਬ ਕਿ ਐਦਾਂ ਖੜ੍ਹ ਜਾਂਦੇ ਇੱਕ ਕੰਧ ਦੇ ਵਾਂਗ, ਮਤਲਬ ਕਿ ਕੋਈ ਹਿਲਾ ਵੀ ਨਹੀਂ ਸਕਦਾ, ਸਰਕਾਰਾਂ ਦੇ ਵੀ ਗੋਡਣੇ ਲਵਾ ਦਿੰਦੇ ਜੀ।
ਇਹ ਜੇ ਤੁਸੀਂ ਪੁਰਾਣੀ ਕਹਾਵਤ ਹੈ ਪੰਜਾਬੀ ਦੀ, ਤੁਸੀਂ ਸੁਣੀ ਹੋਣੀ ਆ, ਜੱਟ ਗੰਨਾ ਨਹੀਂ ਦਿੰਦਾ ਰੋੜੀ ਦੇ ਦਿੰਦਾ। ਪਿਆਰ ਨਾਲ ਤੇ ਭਾਵੇਂ ਤੁਸੀਂ ਸਾਰਾ ਕੁਝ ਜਿੱਤ ਲਓ, ਜੇ ਤੇ ਅੱਖਾਂ ਕੱਢੋਗੇ ਫਿਰ ਨਹੀਂ। ਹੁਣ ਵੇਖੋ ਜੇ ਪੰਜਾਬੀ ਨਾਲ ਪੰਜਾਬੀ ਨਹੀਂ ਖੜੂਗਾ ਤੇ ਕੌਣ ਖੜੂਗਾ?
ਹੁਣ ਭਰਾ ਆਪਣੇ ਡੁੱਬਣ ਦੇ ਸੀ, ਪੰਜਾਬੀ ਆਏ ਆ ਵੀਰ, ਫੜ ਕੇ ਏ ਤੋਂ ਲੈ ਕੇ ਜ਼ੈਡ ਤੱਕ ਹਰ ਇੱਕ ਚੀਜ਼ ਦੇ ਲੰਗਰ ਲਾਤੇ, ਕਿਸੇ ਚੀਜ਼ ਦੀ ਕਸਰ ਰਹਿੰਤੀ, ਕੋਈ ਤੇਰ ਨਹੀਂ, ਕੋਈ ਮੇਰ ਨਹੀਂ। ਜੇ ਆਖੀਏ ਇਕੱਲੇ ਆਪਣੇ ਸਿੱਖ ਭਾਈਚਾਰਾ ਨਾ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਬਰਾਬਰ ਚੱਲੇ ਆ, ਮੋਢੇ ਨਾਲ ਮੋਢਾ ਨਾਲ ਲਾ ਕੇ ਤੁਰੇ ਆ। ਟਰਾਲੀਆਂ ਤੇ ਟਰਾਲੀਆਂ ਭਰ ਕੇ ਲਿਆਂਦੀਆਂ ਵਾ, ਕਿਸੇ ਨੇ ਤੇਰ ਮੇਰ ਨਹੀਂ ਰੱਖੀ। ਅਸੀਂ ਕਿਸੇ ਨੂੰ ਕਿਉਂ ਮਾੜਾ ਆਖੀਏ?
ਮੈਂ ਦੇਖਿਆ ਭਾਜੀ, ਹਰਿਆਣੇ ਵਾਲੇ ਵੀ ਆ ਰਹੇ ਨੇ।
ਮੈਂ ਨਾ ਹਰਿਆਣੇ ਵਾਲੇ ਜਾਟ ਭਾਈ ਆਉਂਦੇ ਬੁੱਕਦੇ ਆਂਦੇ, ਕਿਸੇ ਚੀਜ਼ ਦੀ ਲੋੜ ਆ ਦੱਸੋ। ਫੜ ਕੇ ਟਰਾਲੀਆਂ ਟਰਾਲੀਆਂ ਗਾਹ ਪਾਤਾ। ਇੱਧਰ ਜਾ ਕੇ ਵੇਖੋ, ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ। ਸੁੱਕੇ ਤੋਂ, ਤੂੜੀ ਤੋਂ, ਚਾਰੇ ਤੋਂ, ਮੈਂ ਨਾ ਹਰਿਆ ਚਾਰਾ ਕੁਤਰ ਕੁਤਰ ਕੇ ਲੈ ਕੇ ਆ ਰਹੇ, ਟੋਕੇ ਨਾਲ ਲਿਆਂਦੇ ਆ, ਸਾਬਤ ਪੱਠੇ ਲਿਆਂਦੇ ਆ ਤੇ ਘਰ ਘਰ ਦੇ ਵਿੱਚ ਟਰੈਕਟਰ ਵਾੜ ਕੇ ਪੱਠੇ ਕੁਤਰ ਕੇ ਦਾਂਗੇ। ਕਿਸੇ ਚੀਜ਼ ਦੀ ਕਮੀ ਰਹਿੰਦੀ। ਚਲੋ ਉਹ ਤਾਂ ਕੁਦਰਤ ਦੀ ਮਾਰ ਵੱਜ ਗਈ, ਪਰ ਹੁਣ
ਪਰ ਕੁਦਰਤ ਨੇ, ਰੱਬ ਨੇ, ਜਿਹੜਾ ਸਾਡੇ ਗੁਰੂਆਂ ਨੇ ਕਨਸੈਪਟ ਵੀ ਕਿੱਡਾ ਦਿੱਤਾ ਵਾ ਕਿ ਜੇ ਰੱਬ ਨੇ ਇੱਕ ਪਾਸੇ ਮਾਰ ਮਾਰੀ ਤਾਂ ਰੱਬ ਨੇ ਆਪਣੇ ਬੰਦੇ ਵੀ ਭੇਜੇ ਆ ਜੀ।
ਵੇਖੋ ਜੀ, ਜੇ ਉਹ ਜਿੱਥੇ ਆਪਾਂ ਨੂੰ ਪੈਦਾ ਕੀਤਾ ਨਾ, ਉਹਨੇ ਸਾਡੇ ਲਈ ਜਿੱਥੇ ਚੋਗ ਖਿਲਾਰੀ ਚੁਗਣੀ ਪੈਣੀ ਹੈ ਜੀ। ਉਹਨੇ ਸਾਡੇ ਲਈ ਖਾਣ ਲਈ ਬੰਦੋਬਸਤ ਪਹਿਲਾਂ ਕੀਤਾ, ਪਰ ਬੰਦੇ ਨੂੰ ਮਿਹਨਤ ਕਰਨੀ ਚਾਹੀਦੀ ਆ। ਆਪਣੀ ਕਿਰਤ ਕਰੋ, ਕਮਾਈ ਕਰੋ, ਕਿਤੇ ਘਾਟਾ ਨਹੀਂ ਹੈ। ਬਾਕੀ ਹੁਣ ਸਾਡੀ ਫਸਲਾਂ ਤਿਆਰ ਸੀਗੀਆਂ, ਤਿਆਰ ਬਰ ਤਿਆਰ ਤੇ ਪਾਣੀ ਫਿਰ ਗਿਆ। ਹਰ ਇੱਕ ਸੱਜਣ ਮਿੱਤਰ ਨੂੰ ਪਤਾ ਵਾ ਕੀ ਬਣਿਆ। ਬਿਲਕੁਲ ਫਸਲਾਂ ਬਿਲਕੁਲ ਡੈੱਡ ਹੋ ਚੁੱਕੀ ਹੈ, ਕੋਈ ਵੀ ਉਹਨੇ ਹੁਣ ਬਦਬੂ ਆਉਣੀ ਸ਼ੁਰੂ ਹੋ ਗਈ ਫਸਲਾਂ ਦੇ ਵਿੱਚ। ਤੁਸੀਂ ਦੇਖਿਆ ਕਿੰਨਾ ਕਿੰਨਾ ਪਾਣੀ ਖੜਿਆ ਵਾ, ਕੋਈ ਹਾਲਾਤ ਨਹੀਂ। ਪਹਿਲਾਂ ਪਾਣੀ ਸੁੱਕ ਗਿਆ, ਫਿਰ ਪਿੱਛੋਂ ਪਾਣੀ ਆਇਆ ਦੁਬਾਰਾ। ਜੇ ਕਿਸੇ ਵੀਰ ਭਰਾ ਦੀ ਮਾੜੀ ਮੋਟਾ ਆਸ ਸੀਗੀ ਬਚਣ ਦੀ, ਉਹ ਵੀ ਨਹੀਂ ਬਿਲਕੁਲ ਹੈਗੀ ਹੁਣ।
ਬਿਲਕੁਲ ਜੀ, ਗਰੀਬ ਬੰਦਾ ਤਾਂ ਬਿਲਕੁਲ ਮਾਰਿਆ ਗਿਆ।
ਬਿਲਕੁਲ ਜੀ, ਗਰੀਬ ਅਮੀਰ ਸਾਰੇ ਬਰਾਬਰ ਕਰਤੇ ਜੀ ਉਹਨੇ। ਇਹ ਨਹੀਂ ਰਹਿਣ ਤੇਰ ਮੇਰੇ, ਤੇਰੀ ਪੈਲੀ ਉੱਚੀ ਆ, ਮੇਰੀ ਨੀਵੀਂ ਆ, ਨਾ, ਸਭ ਬਰਾਬਰ ਹੈ। ਇਹ ਅਸੀਂ ਕੀਤਾ ਵਾ, ਖੂਨ ਸਾਡਾ ਇੱਕ ਆ। ਤੁਸੀਂ ਕੌਣ, ਮੈਂ ਕੌਣ, ਇਹ ਆਪਾਂ ਕੀਤਾ। ਉਹਦੇ ਨਿਗਾਹ ਦੇ ਵਿੱਚ ਅਸੀਂ ਸਭ ਬਰਾਬਰ ਇੱਕ ਆ। ਇਦਾਂ ਹੀ ਆਏ ਸੀਗੇ ਸੱਜਣ ਉਦੋਂ, ਮੈਂ ਉਹਨਾਂ ਨੂੰ ਦੱਸਿਆ, ਮੈਂ ਵੇਖ ਲਓ, ਅਸੀਂ ਕਹਿੰਦੇ ਆ ਉਹ ਤੇਰੀ ਆ, ਮੇਰੀ ਦੇ ਵਿੱਚ ਕੋਈ ਫਰਕ ਲੱਭ ਰਿਹਾ? ਸਾਰੀਆਂ ਬਰੋਬਰ। ਇਹ ਕਹਿਣ ਦੀਆਂ ਗੱਲਾਂ, ਉਹ ਵੇਖਦਾ ਸਾਰਿਆਂ ਨੂੰ ਇੱਕ ਨਿਗਾਹ ਨਾਲ, ਪਰ ਹੁਣ ਜੋ ਮੁਸੀਬਤ ਪਈ ਹੈ ਤਾਂ ਸਾਰਿਆਂ ਨੇ ਵੀਰਾਂ ਨੇ ਰਲ ਮਿਲ ਕੇ ਝੱਲਣੀ ਪੈਣੀ ਹੈ। ਇਹੋ ਹੱਥ ਜੋੜ ਕੇ ਵਾਰ-ਵਾਰ ਬੇਨਤੀ ਹੈ, ਜੇ ਕਿਸੇ ਵੀਰ ਭਰਾ ਨੇ ਸੱਜਣ ਮਿੱਤਰ ਦੀ ਹਿੱਸੇ ਠੇਕੇ ਤੇ ਜ਼ਮੀਨ ਆ ਵੀਰ, ਡਟ ਕੇ ਮੁਕਾਬਲਾ ਕਰੋ, ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਅੱਛਾ ਭਾਜੀ, ਮੈਂ ਇੱਕ ਸਵਾਲ ਤੁਹਾਡੇ ਤੋਂ ਪੁੱਛਣਾ ਚਾਹਨਾ। ਜਦੋਂ ਕਿਸਾਨ ਅੰਦੋਲਨ ਚੱਲਿਆ, ਤੁਸੀਂ ਦੇਖਿਆ ਹੋਣਾ ਦਿੱਲੀ ਕਿੱਡਾ ਲੰਬਾ ਕਿਸਾਨ ਅੰਦੋਲਨ ਚੱਲਦਾ ਰਿਹਾ। ਸਰਕਾਰ ਦੀਆਂ, ਸੈਂਟਰ ਸਰਕਾਰ ਦੀਆਂ ਗੋਡਣੀਆਂ ਲਾਉਣੀ ਭਾਈ ਸੌਖੀ ਗੱਲ ਨਹੀਂ, ਉਹਨਾਂ ਨੂੰ ਕਾਨੂੰਨ ਵਾਪਸ ਲੈਣੇ ਪਏ ਜੀ, ਹਨਾ? ਪਰ ਜਦੋਂ ਕੁਦਰਤ ਦੀ ਮਾਰ ਪੈਂਦੀ ਹੈ ਤਾਂ ਪੰਜਾਬੀ ਹਮੇਸ਼ਾ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ। ਆਪਾਂ ਲੋਕਾਂ ਦੇ ਘਰਾਂ ਜਾਂਦੇ, ਉਹ ਚਾਹ ਪਾਣੀ ਪੁੱਛ ਰਹੇ ਨੇ, ਉਹ ਕਹਿੰਦੇ ਕੋਈ ਗੱਲ ਨਹੀਂ, ਹਨਾ? ਬਈ ਕਿਵੇਂ ਦੇਖਦੇ ਹੋ ਸਾਰੇ ਸਿਨੈਰੀਓ ਨੂੰ?
ਨਹੀਂ, ਇਹ ਬਹੁਤ ਵਧੀਆ ਲੱਗਦਾ ਜੀ। ਵੇਖ ਕੇ ਜਦੋਂ ਆਪਾਂ ਆਪਣੇ ਭਰਾਵਾਂ ਨੂੰ ਵੇਖਦੇ ਕਿ ਚੜ੍ਹਦੀ ਕਲਾ 'ਚ ਵੇਖਦੇ, ਕੋਈ ਗੱਲ ਨਹੀਂ, ਮੁਸੀਬਤਾਂ ਬੰਦਿਆਂ 'ਤੇ ਪੈਂਦੀਆਂ ਤੇ ਜੇ ਆਈ ਇਹ ਵੀ ਨਿਕਲ ਜਾਣੀ ਆ। ਪਹਿਲਾਂ ਵੀ ਆਉਂਦੀਆਂ ਰਹੀਆਂ, ਨਿਕਲ ਗਈਆਂ ਸਾਰੀਆਂ, ਇਹ ਵੀ ਆਈ ਨਿਕਲ ਜਾਣੀ ਆ। ਪਰ ਇੱਕ ਉਹਦਾ ਭਾਣਾ ਮੰਨ ਕੇ ਚੜ੍ਹਦੀ ਕਲਾ 'ਚ ਰਹਿ ਕੇ ਕੋਈ ਗੱਲ ਨਹੀਂ, ਨਜਿੱਠਿਆ ਜਾਂਦਾ ਹੁੰਦਾ ਸਾਰਾ ਕੁਛ। ਸਾਰੇ ਭੈਣ ਭਰਾ ਨਾਲ ਖੜ੍ਹੇ ਨੇ ਇੱਕ ਦੂਜੇ ਦੇ ਨਾਲ। ਹੁਣ ਤੇ ਵੇਖੋ ਆਹ ਸੋਸ਼ਲ ਮੀਡੀਆ ਦਾ ਜ਼ਮਾਨਾ ਤੇ ਪਤਾ ਲੱਗ ਗਿਆ। ਉਹ ਵੀ ਟਾਈਮ ਸੀਗਾ 88 ਦਾ, ਜਦੋਂ ਵਿਚਾਰੇ ਲੋਕ ਇੰਨਾ ਉਹਨਾਂ ਦਾ ਸਿਸਟਮ ਹੋਇਆ, ਤੇ ਹੁਣ ਤੇ ਬਹੁਤ ਵੀਰ ਨੇ ਜਿਹੜੇ ਨਾਲ ਖੜ੍ਹੇ ਨੇ, ਨਾਲ ਤੁਰਦੇ ਨੇ ਸਾਰੇ, ਬੜਾ ਕਰ ਰਹੇ ਆ। ਹੁਣ ਵੇਖ ਕੇ ਇੱਕ ਤਾਂ ਮਨ ਖੁਸ਼ ਹੁੰਦਾ ਕਿ ਜਦੋਂ ਮੁਸੀਬਤ ਪਈ ਹੈ, ਕਿੱਦਾਂ ਸਾਰੇ ਭਰਾ ਕਿੱਥੋਂ ਕਿੱਥੋਂ ਆ ਕੇ ਤੇ ਕਿੱਦਾਂ ਮਦਦ ਕੀਤੀ ਉਹਨਾਂ ਨੇ, ਤੇ ਕਿਸੇ ਨੂੰ ਇਹੋ ਜਿਹਾ ਨਹੀਂ ਮਹਿਸੂਸ ਹੋਣ ਦਿੱਤਾ ਕਿ ਜਿੰਨਾ ਜਿੰਨਾ ਕਰ ਸਕਿਆ ਵੱਧ ਤੋਂ ਵੱਧ ਉਹਨਾਂ ਸਾਰਿਆਂ ਨੇ ਰਲ ਮਿਲ ਕੇ ਕੀਤਾ। ਤੇ ਚਲੋ ਬੜੀ ਇਹਨਾਂ ਦੀ ਦਲੇਰੀ ਹੈ ਜੀ ਇਸ ਕੌਮ ਦੀ, ਕਿ ਝੱਲਦੇ ਆ ਸਾਰੇ ਰਲ ਮਿਲ ਕੇ।
ਭਾਜੀ, ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ ਪੰਜਾਬੀਆਂ ਨੂੰ?
ਬਸ ਇਦਾਂ ਹੀ ਆ, ਸਾਰੇ ਰਲ ਮਿਲ ਕੇ ਇਦਾਂ ਹੀ ਰਹੋ ਜਿੱਦਾਂ ਹੁਣ ਉਹ ਇੱਕ ਦੂਜੇ ਦੇ ਨਾਲ ਖੜੇ ਹੋ, ਬਸ ਖੜੇ ਰਹੋ ਤੇ ਬਸ ਕੋਈ ਗੱਲ ਨਹੀਂ, ਚੜ੍ਹਦੀ ਕਲਾ ਪਰਮਾਤਮਾ ਦੀ, ਕੋਈ ਉਹਨੂੰ ਕਿਸੇ ਨੂੰ ਕੋਈ ਦੁੱਖ ਆਉਂਦਾ ਹੀ ਨਹੀਂ। ਤੇ ਜੇ ਆਵੇ ਥੋੜਾ ਬਹੁਤਾ ਤਾਂ ਇਦਾਂ ਹੀ ਰਲ ਮਿਲ ਕੇ ਸੌਖਾ ਕੱਟਿਆ ਜਾਂਦਾ ਥੋੜਾ।
ਬਾਹਰ ਬੈਠਾ ਬੰਦਾ ਭਾਜੀ, ਚਾਹੇ ਪੰਜਾਬ ਚੋਂ ਬਾਹਰ ਬੈਠਾ, ਦੂਰ ਬੈਠਾ, ਚਾਹੇ ਕਿੰਨੇ ਸਾਲ ਮਰਜ਼ੀ ਹੋਣ, ਪੰਜਾਬ ਲਈ ਹਮੇਸ਼ਾ ਮੈਨੂੰ ਲੱਗਦਾ ਸੁੱਖੇ ਮੰਗਦਾ।
ਖੁਦ ਬੋਲ ਰਿਹਾ, ਹੁਣ ਇਸ ਵਕਤ ਜਾਣ ਨੂੰ ਮਨ ਨਹੀਂ ਕਰ ਰਿਹਾ। ਬੋਲ ਰਹੇ ਜਾਣਾ ਹੈ ਪਰ ਮਜਬੂਰੀ ਹੈ ਉਧਰ ਵੀ। ਆਂਦੇ ਮੇਰਾ ਖੁਦ ਮਨ ਜਾਣ ਨੂੰ ਮਨ ਨਹੀਂ ਕਰ ਰਿਹਾ, ਲੇਕਿਨ ਕੀ ਕਰਨ, ਮਜਬੂਰੀ ਹੈ।
ਅੱਛਾ ਭਾਜੀ, ਇਹ ਗੱਲ ਸੱਚੀ ਆ ਮਤਲਬ?
ਬਿਲਕੁਲ ਜੀ, ਜਦੋਂ ਆਈਦਾ ਤਾਂ ਨਹੀਂ ਇਦਾਂ ਆਹ ਮਾਹੌਲ ਮਿਲਦੇ ਨਹੀਂ ਆਪਣੇ ਭੈਣ ਭਰਾਵਾਂ ਦੇ। ਉੱਥੇ ਦੇ ਸਵੇਰੇ ਕੰਮ ਤੇ ਤੇ ਸ਼ਾਮ ਨੂੰ ਸੌਣ ਦੀ ਤਿਆਰੀ ਆ ਸਵੇਰੇ ਉੱਠਣ ਲਈ। ਤੇ ਬਸ ਇਹੀ ਤਾਂ ਕਰਕੇ ਆਪਣਾ ਇੱਥੇ ਜੋ ਕਲਚਰ ਆ ਉਹ ਕਿਤੇ ਨਹੀਂ ਮਿਲਦਾ। ਜੋ ਪੰਜਾਬ ਆ, ਪੰਜਾਬ ਕੋਈ ਵੀ ਸਟੇਟ ਨਹੀਂ ਬਣ ਸਕਦੀ। ਭਾਵੇਂ ਆਪਾਂ ਇੰਡੀਆ 'ਚ ਵੀ ਵੇਖੀਏ ਨਾ, ਇਹਦੇ ਨਾਲ ਦੀ ਕੋਈ ਜ਼ਮੀਨ ਕਿਤੇ ਹੈ ਹੀ ਨਹੀਂ। ਇਹ ਤੇ ਗੁਰੂਆਂ ਪੀਰਾਂ ਦੀ ਧਰਤੀ ਹੈ, ਬੜਾ ਪਿਆਰ ਹੈ ਲੋਕਾਂ ਦਾ ਇੱਥੇ। ਪਰ ਜਦੋਂ ਰਹੀਦਾ ਭਾਵੇਂ ਉੱਧਰ ਹੈ, ਪਰ ਧਿਆਨ ਇੱਧਰ ਹੀ ਹੁੰਦਾ ਆਪਣੇ ਸਭ ਭੈਣ ਭਰਾਵਾਂ ਦੇ ਵਿੱਚ ਹੀ ਕਿ ਚਲੋ ਜਾਈਏ ਮਿਲੀਏ, ਜਦੋਂ ਟਾਈਮ ਮਿਲਦਾ ਉਦੋਂ ਹੀ ਆਈਦਾ ਭੱਜੇ ਇੱਧਰ ਨੂੰ।
ਭਾਜੀ, ਹੁਣ ਤਾਂ ਦਿਨ ਰਾਤ ਦੁਆਵਾਂ ਨਿਕਲਦੀਆਂ ਹੋਣੀਆਂ ਵੀਰ ਵਾਸਤੇ ਜੀ।
ਬਿਲਕੁਲ ਜੀ, ਮਹਾਰਾਜ ਸਾਹਿਬ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ। ਬਾਕੀ ਇਹੋ ਫੇਰ ਹੱਥ ਜੋੜ ਕੇ ਆਪਾਂ ਇਹੀ ਬੇਨਤੀ ਕਰਦੇ ਹਾਂ ਵੀ ਸਾਰੇ ਸੱਜਣ ਮਿੱਤਰ ਜਿੰਨੇ ਆ ਰਹੇ ਨੇ, ਜੋ ਵੀ ਆ ਰਹੇ ਨੇ, ਪਰ ਹੁਣ ਇਸ ਵਕਤ ਜਿੰਨੇ ਰਾਸ਼ਨ ਲੈ ਕੇ ਜਾਂ ਕੁਝ ਵੀ ਆ ਰਹੇ ਆ, ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨੀ ਚਾਹੁੰਦਾ ਵੀ ਹੁਣ ਇਸ ਵਕਤ ਤਕਰੀਬਨ ਤਕਰੀਬਨ ਕੋਈ ਵੀਰ ਭਰਾ ਹੋਊ ਜਿਹਦੇ ਤੱਕ ਰਾਸ਼ਨ ਪੁੱਜਦਾ ਨਹੀਂ ਹੋਇਆ ਹੋਵੇਗਾ। ਬਾਕੀ ਲੋੜ ਪੈਣੀ ਆ ਵੇਖੋ ਕਦੋਂ, ਅੱਜ ਤੋਂ 2, 1.5, 2 ਮਹੀਨੇ, 3 ਮਹੀਨੇ ਬਾਅਦ ਆ, ਉਦੋਂ ਸੱਜਣ ਮਿੱਤਰ ਜਿਹੜੇ ਵੀਰ ਭਰਾ ਸੰਪਰਦਾਇ ਜਿਹੜੀ ਵੀ ਆਉਣੀ ਆ, ਉਦੋਂ ਆਉਣ। ਕਿਸੇ ਵੀਰ ਸੱਜਣ ਦੇ ਮੰਨ ਲਓ 4 ਪਸ਼ੂ ਨੇ, ਉਹ ਪਸ਼ੂ 4 ਦੇ 4 ਰੁੜ ਗਏ ਆ ਜਾਂ ਮਰ ਗਏ ਆ, ਉਹਨੂੰ ਵੀਰ ਨੂੰ ਕੋਈ ਜੀਣ ਦਾ ਜਰੀਆ ਜਾਂ ਕਮਾਈ ਦਾ ਜਰੀਆ ਹੋਵੇ, ਇੱਕ ਜਾਂ ਦੋ ਪਸ਼ੂ ਲੈ ਕੇ ਦਿੱਤੇ ਜਾਣ, ਉਹ ਵਿਚਾਰਾ ਆਪਣੇ ਘਰ ਦਾ ਰੁਜ਼ਗਾਰ ਪੱਠਾ ਜਿਵੇਂ ਤੋਰ ਸਕੇ। ਨੰਬਰ 2, ਕਿਸੇ ਦਾ ਮਕਾਨ ਢਹਿ ਗਿਆ। ਨੰਬਰ 3, ਕਿਸੇ ਨੇ ਮੰਨ ਲਓ 2 ਕਿੱਲੇ ਜ਼ਮੀਨ ਆ, 2.5 ਕਿੱਲੇ ਜ਼ਮੀਨ ਆ, 10 ਕਿੱਲੇ ਜ਼ਮੀਨ ਆ, ਕਿਸੇ ਹਿੱਸੇ ਦੀ ਆ, ਕਿਸੇ ਦੇ ਠੇਕੇ ਦੀ, ਜੋ ਵੀ ਆ, ਉਹਨੂੰ ਕੱਲ੍ਹ ਨੂੰ ਰੇਹ ਦੀ, ਕੱਟੇ ਦੀ ਵੀ ਲੋੜ ਪੈਣੀ ਆ, ਕਿਸੇ ਨੂੰ ਪੈਲੀ ਵਾਹੁਣ ਦੀ ਜ਼ਰੂਰਤ ਪੈਣੀ ਆ, ਉਹਦੇ ਵਾਸਤੇ ਤੇਲ ਵੀ ਚਾਹੀਦਾ ਟਰੈਕਟਰ ਵਾਸਤੇ। ਕੋਈ ਸਾਰੇ ਤੁਹਾਨੂੰ ਪਤਾ ਵੀ ਪਹਿਲਾਂ ਤਾਂ ਚੁੱਕ ਕੇ ਲਾਤੇ ਸੀਗੇ ਜਿਹੜੀ ਫਸਲ ਪੱਕੀ ਸੀ, ਅਗਲੀ ਤੇ ਫੇਰ ਲੈਣੇ ਸੀ। ਹੁਣ ਆੜ੍ਹਤੀ ਨੇ ਵੀ ਕਿੰਨੇ ਕੁ ਦੇਣੇ ਆ, ਤੁਸੀਂ ਆਪ ਸਿਆਣੇ ਜੇ। ਹੁਣ ਜਿਹੜਾ ਵੀ ਸੱਜਣ ਮਿੱਤਰ ਨੇ ਜਿਹਦਾ ਕੋਈ ਹੈਗਾ ਵਾ, ਇਹੋ ਸਾਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਉਦੋਂ ਕਿਸੇ ਵੀਰ ਦੇ ਪੱਲਾ ਫੜਨਾ ਜਿਹਦਾ ਫੜੋ। ਹੁਣ ਇਸ ਵਕਤ ਤਕਰੀਬਨ ਤਕਰੀਬਨ ਹਰ ਇੱਕ ਨੂੰ ਰਹਿਣ ਵਾਸਤੇ ਛੱਤ ਤੇ ਖਾਣ ਵਾਸਤੇ ਦਾਣੇ ਹੈਗੇ ਆ। ਹੱਥ ਜੋੜ ਕੇ ਬੇਨਤੀ ਆ, ਲੋੜ ਸਾਨੂੰ ਪੈਣੀ ਆ ਜਦੋਂ, ਉਸ ਟਾਈਮ ਤੇ ਵੀਰਾਂ ਭਰਾਵਾਂ ਸਾਰਿਆਂ ਦੇ ਹੱਥ ਅੱਗੇ ਜੋੜ ਕੇ ਬੇਨਤੀ ਆ ਵੀ ਉਦੋਂ ਮਦਦ ਕੀਤੀ ਜਾਵੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਵੀਰ ਮੌਜੂਦ ਸੀਗੇ, ਗੱਲਬਾਤ ਕੀਤੀ ਇਹਨਾਂ ਦੇ ਨਾਲ। ਤੋਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹਰ ਇੱਕ ਤੱਕ ਵੀਡੀਓ ਪਹੁੰਚਣੀ ਚਾਹੀਦੀ ਹੈ, ਕਿਉਂਕਿ ਇਸ ਵੀਰ ਨੇ ਜੋ ਕੰਮ ਕੀਤਾ ਹੈ, ਜਿਸ ਤਰੀਕੇ ਨਾਲ ਆਪਣੇ ਭਰਾ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ ਗਿਆ, ਉਸ ਨੂੰ ਇੱਕ ਕਹਿ ਸਕਦੇ ਕਿ ਮਜਬੂਰ ਹੋਣ ਦਾ ਮੌਕਾ ਨਹੀਂ ਉਹਨੂੰ ਦਿੱਤਾ ਹੈਗਾ। ਸੋ ਇਸ ਵੀਰ ਦੀ ਵੀਡੀਓ ਵੀ ਸ਼ੇਅਰ ਕਰਿਓ ਤੇ ਹੋਰ ਵੀ ਜਿਹੜੇ ਵੀਰ ਨੇ ਜਿਹੜੇ ਇਸ ਤਰੀਕੇ ਦੇ ਨਾਲ ਆਪਣੇ ਭਰਾਵਾਂ ਦੀ, ਪੰਜਾਬੀਆਂ ਦੀ ਮਦਦ ਕਰ ਸਕਦੇ ਆ, ਉਹ ਵੀ ਆਪਣਾ ਹੱਥ ਵਧਾਇਓ। ਕੈਮਰਾਮੈਨ ਬਲਜਿੰਦਰ ਦੇ ਨਾਲ ਅਮਨਦੀਪ ਸਿੰਘ ਗੜੀ, pro Punjab TV, ਅਜਨਾਲਾ।